ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ।
ਅੱਜ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਵਸ ਨੂੰ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਬ੍ਰਿਗੇਡ ਦੇ ਵੱਲੋਂ ਇੱਕ ਲੰਗਰ ਲਾਇਆ ਗਿਆ ਦਸਤਾਰਾਂ ਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦੇ ਵਿੱਚ ਦਿਖਾਓ ਕਿਸ ਤਰ੍ਹਾਂ ਜਿਹੜਾ ਲੰਗਰ ਲਾਇਆ ਹੋਇਆ ਹੈ ਤੇ ਮੇਰੀ ਦਸਤਾਰ ਮੇਰੀ ਸ਼ਾਨ, ਆਓ ਦਸਤਾਰਾਂ ਸਜਾਈਏ। ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ ਲੰਗਰ ਲਾਇਆ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਛੋਟੇ ਛੋਟੇ ਬੱਚੇ ਆਪਣਾ ਲੰਗਰ ਸਜਾ ਰਹੇ ਆ, ਜਿਸ ਦਾ ਉਦਘਾਟਨ ਹੈ ਜਿਹੜਾ Sukhbir Singh Badal ਨੇ ਕਰਿਆ ਹੈ। ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਨੌਜਵਾਨ ਆ ਜਿਹੜੇ ਦਸਤਾਰਾਂ ਜਿਹੜੇ ਉਹ ਸਜਾ ਰਹੇ ਨੇ ਤੇ ਦਸਤਾਰਾਂ ਸਜਾ ਰਹੇ ਹੈ ਤੇ ਔਰ ਦਸਤਾਰਾਂ ਸਜਾਉਣ ਦਾ ਜਿਹੜਾ ਉਹ ਰੁਝਾਨ ਜਿਹੜਾ ਨਾ ਯੂਥ ਵਿੰਗ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਿਤੇ ਨਾ ਕਿਤੇ ਦਸਤਾਰਾਂ ਸਜਾਉਣ ਦੇ ਵਿੱਚ ਆਪਣੀ ਅਹਿਮ ਭੂਮਿਕਾ ਜਿਹੜਾ ਯੋਗਦਾਨ ਕਰ ਰਿਹਾ ਹੈ। ਜਿਹੜੇ ਦਸਤਾਰਾਂ ਸਜਾਉਣ ਵਾਲੇ ਨੌਜਵਾਨ ਨੇ ਸਾਡੇ ਕੋਲੇ ਯੂਥ ਸ਼੍ਰੋਮਣੀ ਅਕਾਲੀ ਦਲ ਦੇ ਯੂਥ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਕਮਲਦੀਪ ਸਿੰਘ, ਮੈਂ ਯੂਥ ਅਕਾਲੀ ਦਲ ਬਠਿੰਡਾ ਦਿਹਾਤੀ ਦਾ ਪ੍ਰੈਜ਼ੀਡੈਂਟ ਹੈ। ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਤੇ ਸਭ ਨੂੰ ਲੱਖ ਲੱਖ ਮੁਬਾਰਕਾਂ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਯੂਥ ਵਿੰਗ ਵੱਲੋਂ ਲਾਇਆ ਹੋਇਆ ਲੰਗਰ ਹੈ, ਸੁਖਬੀਰ ਸਿੰਘ ਜੀ ਬਾਦਲ ਜੀ ਆਏ ਸੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨੌਜਵਾਨਾਂ ਨੂੰ, ਕਿਸ ਤਰ੍ਹਾਂ ਸਿੱਧਾ ਕਿੰਨੀਆਂ ਕੁ ਲੰਗਰ ਜਿਹੜੀਆਂ ਦਸਤਾਰਾਂ ਤੁਸੀਂ ਸਜਾ ਚੁੱਕੇ ਹੋ?
ਇਹ ਜੀ ਸਾਡਾ ਕੋਈ ਅੱਜ ਅਸੀਂ ਪਹਿਲੇ ਦਿਨ ਨਹੀਂ ਸਜਾ ਰਹੇ, ਸਾਡਾ ਇਹ ਲੜੀਵਾਰ ਪ੍ਰੋਗਰਾਮ ਚੱਲਦੇ ਚੱਲਦੇ ਰਹਿੰਦੇ ਆ ਤੇ ਅੱਜ ਅਸੀਂ ਸਵੇਰ 8 ਵਜੇ ਸਟਾਰਟ ਕਰਤਾ ਸੀ ਤੇ 8 ਤੋਂ ਬਾਅਦ ਜਿੰਨੀ ਵੀ ਸੰਗਤ ਆਈ ਜਾਂਦੀ ਹੈ, ਉਹ ਭਾਵੇਂ ਬੀਬੀਆਂ ਹੋਣ, ਮਾਵਾਂ, ਭੈਣਾਂ, ਬਜ਼ੁਰਗ ਹੈ, ਸਾਲ ਸਾਲ ਦੇ, ਇੱਕ ਇੱਕ ਸਾਲ ਦੇ ਬੱਚੇ ਆ ਜਿਨ੍ਹਾਂ ਨੇ ਪਹਿਲੀ ਵਾਰ ਦਸਤਾਰ ਸਜਾਈ ਹੈ। ਸੋ ਕੋਈ ਗਿਣਤੀ ਨਹੀਂ ਜੀ, ਜਿੰਨੇ ਵੀ ਸੰਗਤ ਆਈ ਜਾਂਦੀ ਹੈ, ਸਭ ਦੇ ਦਸਤਾਰਾਂ ਸਜਾਈ ਜਾਂਦੀ ਹੈ।
ਬਿਲਕੁਲ, ਇਹ ਸਨ ਸਾਡੇ ਯੂਥ ਵਿੰਗ ਦੇ। ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ ਜੋ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ। ਭੈਣ ਜੀ, ਇੱਧਰ ਮਾੜਾ ਜਿਹਾ ਗੱਲ ਕਰੋ। ਆਹ ਦੇਖੋ ਨੌਜਵਾਨ ਖੜੇ ਆ ਤੁਹਾਡੇ ਸਾਹਮਣੇ, ਤਸਵੀਰਾਂ ਦੇ ਵਿੱਚ ਦੇਖੋ ਇਹਨਾਂ ਨੇ ਦਸਤਾਰਾਂ ਸਜਾਈਆਂ। ਭੈਣ ਜੀ, ਕਿਵੇਂ ਲੱਗਦਾ, ਕੀ ਨਾਂ ਹੈ ਤੁਹਾਡਾ?
ਮਨਪ੍ਰੀਤ ਕੌਰ ਹੈ।
ਹਾਂ, ਕਿੱਥੋਂ ਆਏ ਹੋ ਭੈਣ ਜੀ?
ਤਲਵੰਡੀ ਸਾਬੋ ਦੇ ਰਹਿਣ ਵਾਲੇ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਲੰਗਰ ਲਾਇਆ ਕਿਸ ਤਰ੍ਹਾਂ ਲਾਵਾਂਦੇ ਤੁਸੀਂ? ਇੱਧਰਲੇ ਪਾਸੇ ਕੈਮਰੇ ਬੰਨੇ।
ਇਹ ਤਾਂ ਜੀ ਆਪਣੇ ਮਤਲਬ ਕਿ ਅੱਗੇ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਇਹਦੇ ਵਾਸਤੇ ਹੀ ਹੈਗਾ ਵੀ ਜੇ ਗੁਰੂ ਨੇ ਸਿੰਘ ਸਾਜੇ ਸੀਗੇ ਤਾਂ ਅੱਜ ਇਹ ਰੀਤ ਚੱਲੀ ਆ ਰਹੀ ਹੈਗੀ। ਇਹ ਬੱਚਿਆਂ ਨੇ ਮੇਰਿਆਂ ਦੇ ਦੋਨਾਂ ਦੇ ਜੂੜੇ ਰੱਖੇ ਹੋਏ ਆ ਜੀ, ਪੱਗ ਬੰਨ੍ਹਦੇ ਆ ਪਹਿਲਾਂ ਵੀ। ਅੱਜ ਇਹ ਗੁਰੂ ਦਾ ਕਰਕੇ ਹੀ ਅਸੀਂ ਇੱਥੇ ਦਸਤਾਰ ਸਜਾਈ ਹੈਗੀ।
ਤੁਸੀਂ ਜੋ ਮਾਵਾਂ ਜਿਹੜੀਆਂ ਮਤਲਬ ਨਹੀਂ ਬੰਨ੍ਹ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਕਹਿੰਦੇ ਹੈਗੇ ਵੀ ਜੋ ਦਿੱਤੇ ਆ ਗੁਰੂ ਨੇ ਆਪਾਂ ਨੂੰ ਕੇਸ ਕਤਲ ਨਾ ਕਰਵਾਉਣ ਤੇ ਪੱਗਾਂ ਬੰਨ੍ਹ ਕੇ ਰੱਖਣ, ਗੁਰੂ ਦੇ ਸਿੰਘ ਆ ਜੇ ਸਿੰਘ ਬਣ ਕੇ ਰਹੋ।
ਤੇ ਜਿਹੜੇ ਨੌਜਵਾਨ ਨਸ਼ੇ ਵਗੈਰਾ ਕਰ ਰਹੇ, ਉਹਨਾਂ ਨੂੰ ਕੀ ਕਹਿੰਦੇ ਨੇ ਤੁਸੀਂ ਵੀ ਨਸ਼ਿਆਂ ਨੂੰ ਛੱਡਣਾ ਚਾਹੀਦਾ ਜੀ?
ਹਾਂਜੀ।
ਬਿਲਕੁਲ, ਇਹ ਸਨ ਮਤਲਬ ਬੱਚਿਆਂ ਦੀਆਂ, ਛੋਟੇ ਛੋਟੇ ਬੱਚਿਆਂ ਦੀਆਂ ਮਾਵਾਂ ਜੋ ਕਿ ਦਸਤਾਰ ਸਜਾਉਣ ਦੇ ਵਿੱਚ ਆਪਣਾ ਜਿਹੜਾ ਬੱਚਿਆਂ ਨੂੰ, ਛੋਟਿਆਂ ਨੂੰ ਕਹਿ ਰਹੇ ਹੋ। ਹਾਂਜੀ, ਕੀ ਨਾਮ ਬਾਈ ਜੀ? ਤੁਸੀਂ ਪੱਗ ਬੰਨ੍ਹੀ ਹੈ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਣਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਦਸਤਾਰਾਂ ਦੇ ਲੰਗਰ ਲਗਾਏ ਗਏ ਆ, ਉਹਦੇ ਵਿੱਚ ਦਸਤਾਰਾਂ ਸਜਾਉਣ ਦੀ ਸੇਵਾ ਨਿਭਾ ਰਹੇ ਹਾਂ।
ਕਿੰਨੀਆਂ ਕੁ ਹੁਣ ਤਾਈਂ ਦਸਤਾਰਾਂ ਜਿਹੜੀਆਂ ਤੁਸੀਂ ਮਤਲਬ ਸਜਾਤੀਆਂ ਨੌਜਵਾਨਾਂ ਦੇ?
ਜਿੰਨੇ ਵੀ ਨੌਜਵਾਨ ਬੱਚੇ, ਬੀਬੀਆਂ ਆ ਰਹੇ ਆ, ਸਭ ਦੀ ਆਪਾਂ ਦਸਤਾਰਾਂ ਸਜਾ ਰਹੇ ਆ। ਜੋ ਵੀ ਬੱਚੇ ਆ ਜਾਂਦੇ ਆ, ਲਗਭਗ ਸਵੇਰ ਤੋਂ ਹੀ ਲੱਗੇ ਹੋਏ ਆ 8 ਵਜੇ ਤੋਂ।
ਹਾਂਜੀ ਬਾਈ ਜੀ, ਤੁਸੀਂ ਵੀ ਦਸਤਾਰ ਸਜਾਈ ਹੈ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ? ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ। ਬਹੁਤ ਮਾਣ ਮਹਿਸੂਸ ਹੋ ਰਿਹਾ ਪੱਗ ਬੰਨ੍ਹ ਕੇ, ਇੱਕ ਵੱਖਰੀ ਪਹਿਚਾਣ ਹੈ। ਜਿਹੜੇ ਆਪਣੇ ਮਾਝੇ ਦੁਆਬੇ ਕੰਨੀ ਖਰ ਜਾ ਰਹੇ ਹੈ, ਧਰਮ ਪਰਿਵਰਤਨ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ ਹੈ। ਸੁਚੇਤ ਹੋਣ ਦੀ ਲੋੜ ਹੈ। ਸ਼੍ਰੋਮਣੀ ਕਮੇਟੀ ਨੂੰ ਤੇ ਆਗੂਆਂ ਨੂੰ ਵੀ ਪੂਰਾ ਐਕਟਿਵ ਹੋ ਜਾਓ ਪਿੰਡਾਂ ਵਿੱਚ, ਆਪਦੇ ਬੱਚੇ ਗੁਰੂ ਸਾਹਿਬ ਦੇ ਲੜ ਲਾ ਦਿਓ। ਮੌਕਾ ਹੈ, ਮੌਕਾ ਜਾਣ ਨਾ ਦਿਓ, ਹੁਣੇ ਤੋਂ ਹੰਭਲਾ ਮਾਰੋ। ਸਾਰੇ ਮਾਂਗਾਂ ਨੂੰ, ਬੀਬੀਆਂ ਨੂੰ, ਸਾਰੇ ਜਿੰਨੇ ਵੀ ਆਪਣੇ ਪੰਜਾਬ 'ਚ ਰਹਿੰਦੇ, ਸਾਰਿਆਂ ਨੂੰ ਗੁਰੂ ਸਾਹਿਬ ਨਾਲ ਲੜਨ ਦੀ ਸਾਰੇ ਕੋਸ਼ਿਸ਼ ਕਰਨ, ਗਿਆਨ ਦੇਣ। ਗਿਆਨ ਨਾਲ ਹੀ ਨਸ਼ੇ ਦੀ ਦੂਰੀ ਹੋ ਸਕਦਾ, ਗਿਆਨ ਨਾਲ ਹੀ ਗੁਰੂ ਦਾ ਐਡਾ ਵੱਡਾ ਮਹਾਨ ਇਤਿਹਾਸ ਹੈ, ਐਡੀਆਂ ਵੱਡੀਆਂ ਕੁਰਬਾਨੀਆਂ ਕਰੀਆਂ ਸਿੱਖ ਪੰਥ ਦੇ ਵਿੱਚ, ਉਹ ਬੱਚਿਆਂ ਤੱਕ ਆਪਣੇ ਪਹੁੰਚ ਨਹੀਂ ਰਹੀਆਂ, ਤਾਂ ਕਰਕੇ ਧਰਮ ਪਰਿਵਰਤਨ ਹੋ ਰਿਹਾ ਹੈ। ਗਿਆਨ ਹੀ ਸਭ ਤੋਂ ਵੱਡੀ ਗੱਲ ਹੈ। ਹਾਂਜੀ ਹਾਂਜੀ।
ਬਿਲਕੁਲ, ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਵੀ ਦਸਤਾਰਾਂ ਸਜਾਉਣੀਆਂ ਚਾਹੀਦੀਆਂ?
ਦਸਤਾਰਾਂ ਦੇ ਨਾਲ ਨਾਲ ਸਾਨੂੰ ਗੁਰਬਾਣੀ ਪੜ੍ਹਨੀ, ਉਹਨਾਂ ਦੇ ਅਰਥ ਸਮਝਣੇ ਚਾਹੀਦੇ ਆ, ਤਾਂ ਹੀ ਸਾਨੂੰ ਗਿਆਨ ਆ ਸਕਦਾ ਹੈ। ਕੱਲੀ ਪੱਗ ਬੰਨਣ ਨਾਲ ਵੀ ਕੁਝ ਨਹੀਂ ਹੋਣਾ, ਵੀ ਸਾਨੂੰ ਗਿਆਨ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਫੇਰ ਹੀ ਨਸ਼ਿਆਂ ਤੋਂ ਰਹਿਤ ਹੋ ਸਕਦਾ, ਚੰਗਾ ਆਪਾਂ ਸਮਾਜ ਸਿਰਜ ਸਕਦੇ ਹਾਂ।
ਬਿਲਕੁਲ, ਗੁਰਬਾਣੀ ਤੇ ਅਮਲ ਕਰਨਾ ਚਾਹੀਦਾ। ਬਿਲਕੁਲ, ਆਹ ਦੇਖੋ ਜੀ, ਤੁਹਾਡੇ ਦਿਖਾਉਣੇ ਆ ਤਸਵੀਰਾਂ 'ਚ, ਛੋਟਾ ਜਿਹਾ ਬੱਚਾ ਇੱਕ, ਬਿਲਕੁਲ ਛੋਟਾ ਜਿਹਾ ਬੱਚਾ ਆਪਣੀ ਦਸਤਾਰ ਸਜਾ ਰਿਹਾ ਹੈ। ਛੋਟਾ ਜਿਹਾ ਬੱਚਾ ਦੇਖੋ, ਰੁਝਾਨ ਜਿਉਂ-ਜਿਉਂ ਮਤਲਬ ਇਹ ਰੁਝਾਨ ਵੱਧਦਾ ਹੈ ਤਾਂ ਛੋਟੇ ਬੱਚੇ ਵੀ ਇੱਥੇ ਆਉਂਦੇ ਨੇ ਤੇ ਉਹ ਦਸਤਾਰਾਂ ਸਜਾ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਛੋਟਾ ਬੱਚਾ। ਆਪਾਂ ਇਹਨਾਂ ਦੀ ਮਾਤਾ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿਹੜੇ ਮਾਤਾ ਜੀ? ਹਾਂਜੀ ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਹਾਂਜੀ, ਮਨਦੀਪ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਭੈਣ ਜੀ ਤੁਸੀਂ?
ਹਾਂਜੀ, ਅਸੀਂ ਪਿੰਡ ਘੁੰਮਣ ਕਲਾਂ ਤੋਂ ਪਹੁੰਚੇ ਹਾਂ। ਅੱਜ ਅਸੀਂ ਪ੍ਰਮਾਤਮਾ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਦੀ ਸੁਲੱਖਣੀ ਘੜੀ ਬਖਸ਼ੀ, ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹਾਂ। ਅੱਜ ਜਦੋਂ ਮੈਨੂੰ ਪਤਾ ਚੱਲਿਆ ਕਿ ਸਾਡੇ ਇੱਥੇ ਮਤਲਬ ਮੇਰੀ ਦਸਤਾਰ ਮੇਰੀ ਸ਼ਾਨ ਦੇ ਇੱਕ ਮਤਲਬ ਜਰੀਏ ਹੇਠਾਂ ਸਾਨੂੰ ਇੱਕ ਦਸਤਾਰ ਸਜਾਉਣ ਦਾ ਜਿਹੜਾ ਮੌਕਾ ਮਿਲਿਆ ਸਾਡੇ ਬੱਚੇ ਨੂੰ, ਤਾਂ ਸਭ ਤੋਂ ਪਹਿਲੀ ਦਸਤਾਰ ਮੈਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮੇਰੇ ਬੱਚੇ ਦੇ ਸਜਾਈ ਹੈ।
ਕਹਿਣਾ ਚਾਹੁੰਦੇ ਇਹ ਰੁਝਾਨ ਹੈ ਜਿਹੜਾ ਚੰਗਾ, ਜਾਂ ਤੁਸੀਂ ਇਹ ਬੱਚੇ ਨੂੰ ਮਤਲਬ ਦਸਤਾਰ ਸਜਾਓਗੇ ਜਿਉਂ ਜਿਉਂ ਵੱਡਾ ਹੋਊਗਾ?
ਜੀ ਹਾਂਜੀ, ਮੇਰਾ ਬਹੁਤ ਸ਼ੌਂਕ ਹੈ ਕਿ ਮੇਰਾ ਬੱਚਾ ਮਤਲਬ ਵੱਡਾ ਹੋ ਕੇ ਵੀ ਇਸ ਮਤਲਬ ਸਿੱਖ ਧਰਮ ਨਾਲ ਜੁੜਿਆ ਰਹੇ ਤੇ ਸਾਡੇ ਇਸ ਉੱਚੇ ਸੁੱਚੇ ਸ਼ਾਨ ਨੂੰ ਬਰਕਰਾਰ ਰੱਖੇ, ਸਿੱਖ ਧਰਮ ਦੇ ਲਈ ਮਤਲਬ ਜਿੰਨਾ ਹੋ ਸਕੇ ਆਪਣੀ ਵੱਧ ਚੜ੍ਹ ਕੇ ਸੇਵਾ ਕਰੇ।
ਬਿਲਕੁਲ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਮੈਂ ਗੁਰਪੁਰਬ ਦੀ ਹਾਂ, ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਹਰ ਸਿੱਖ ਜਿੱਥੇ ਵੀ ਗੁਰੂ ਘਰ ਹੈ, ਉੱਥੇ ਜਾ ਕੇ ਖੁਸ਼ੀਆਂ ਦੇ ਵਿੱਚ ਹਿੱਸਾ ਲੈ ਰਿਹਾ ਤੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਬੇਨਤੀ ਕਰਦਾ ਕਿ ਆਪਣਾ ਪੰਜਾਬ ਦੇ ਉੱਤੇ ਮਿਹਰ ਰੱਖਣ, ਕੌਮ ਤੇ ਮਿਹਰ ਰੱਖਣ ਤੇ ਕੌਮ ਦੀ ਚੜ੍ਹਦੀ ਕਲਾ ਹੋਏ ਤੇ ਸਮੁੱਚੇ ਦੇਸ਼ ਤੇ ਪੰਜਾਬੀਆਂ ਨੂੰ ਅੱਜ ਨਵਾਂ ਸਾਲ ਹੈ, ਖੁਸ਼ੀਆਂ ਭਰਾ ਸਾਲ ਹੈ।
ਪ੍ਰਧਾਨ ਜੀ, ਦਸਤਾਰਾਂ ਦਾ ਕੈਂਪ ਵੀ ਲਗਾਇਆ ਗਿਆ।
ਉੱਥੇ ਚੱਲੇ ਆ।
ਕੀ ਕਹਿਣਾ ਚਾਹੋਗੇ?
ਮੈਂ ਵਧਾਈ ਦੇਣਾ ਚਾਹੁੰਦਾ ਹਾਂ ਯੂਥ ਅਕਾਲੀ ਦਲ ਦੇ ਲੀਡਰਸ਼ਿਪ ਨੂੰ, ਜਿਹੜੀ ਲਗਾਤਾਰ ਦਸਤਾਰ ਕੈਂਪ ਲਾ ਕੇ ਹਜ਼ਾਰਾਂ ਨੌਜਵਾਨਾਂ ਨੂੰ, ਬੱਚਿਆਂ ਨੂੰ ਉਹਨਾਂ ਦੇ ਦਸਤਾਰ ਸਜਾ ਰਹੇ ਆ। ਆਹ ਇੱਕ ਬਹੁਤ ਵਧੀਆ ਉਪਰਾਲਾ ਹੈ, ਉਹਨਾਂ ਨੂੰ ਬਹੁਤ ਵਧਾਈ।
ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ, Ajit Web TV, Talwandi Sabo.